ਫਿਲੌਰ ਅਜਮਤੀ 11 9 2025 ਨੂੰ ਅਕਾਲੀ ਲਹਿਰ ਵਿੱਚ ਵੱਡਮੁੱਲਾ ਯੋਗਦਾਨ ਪਾਉਣ ਵਾਲੇ ਟਕਸਾਲੀ ਅਕਾਲੀ ਬਾਬਾ ਹਜ਼ਾਰਾ ਸਿੰਘ ਦੇ ਸਪੁੱਤਰ ਅਤੇ ਸਮਾਜ ਸੇਵੀ ਜੱਥੇਦਾਰ ਮਹਾ ਸਿੰਘ ਰਸੂਲਪੂਰੀਆ ਦੇ ਪਿਤਾ ਜੱਥੇਦਾਰ ਹਰਪਜਨ ਸਿੰਘ ਅਕਾਲੀ ਦਲ ਦਾ ਬੀਰਵਾ ਨੂੰ ਦੇਹਾਂਤ ਹੋ ਗਿਆ। ਇਸ ਦੁੱਖ ਦੀ ਘੜੀ ਵਿੱਚ ਜੱਥੇਦਾਰ ਮਹਾ ਸਿੰਘ ਰਸੂਲਪੂਰੀਆ ਨਾਲ ਇਲਾਕੇ ਦੀਆਂ ਵੱਖ-ਵੱਖ ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕਰਕੇ ਸែនਕੰਨ ਦਾ ਦੁੱਖ ਇਜ਼ਹਾਰ ਕੀਤਾ। ਇਸ ਮੌਕੇ ਰਸੂਲਪੁਰ ਦੇ ਗ੍ਰਹਿਸਥਾਨ ਤੋਂ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਸ਼ਮਸ਼ਾਨ ਘਟ ਵਿਖੇ ਮ੍ਰਿਤਕ ਜੱਥੇਦਾਰ ਹਰਪ੍ਰਜਨ ਸਿੰਘ ਦੀ ਦੇਹ ਨੂੰ ਉਹਨਾਂ ਦੇ ਪੁੱਤ ਜੱਥੇਦਾਰ ਮਹਾ ਸਿੰਘ ਰਸੂਲਪੁਰ ਨੇ ਅਗਨਪੇਟ ਕੀਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਫਿਲੌਰ ਤੋਂ ਸਾਬਕਾ ਵਿਧਾਇਕ ਬਲਦੇਵ ਸਿੰਘ ਖੈਰਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਜੱਥੇਦਾਰ ਮਹਾ ਸਿੰਘ ਦੇ ਦਾਦਾ ਜੀ ਬਾਬਾ ਹਜਾਰਾ ਸਿੰਘ ਅਕਾਲੀ ਉਹਨਾਂ ਦੇ ਪਿਤਾ ਹਰਪ੍ਰਜਨ ਸਿੰਘ ਅਕਾਲੀ ਅਤੇ ਮਾਤਾ ਨਿਰੰਜਨ ਕੌਰ ਮੂੜ ਤੋਂ ਹੀ ਅਕਾਲੀ ਦਲ ਦੇ ਵਫਾਦਾਰ ਰਹੇ ਹਨ। ਜਿਹੜੇ ਅਕਾਲੀ ਲਹਿਰ ਤੋਂ ਇਲਾਵਾ ਸਮੇਂ-ਸਮੇਂ sire ਕਾਲੀ ਦਲ ਨਾਲ ਮੁੰਡਾ ਜੋੜ ਕੇ ਨਾਲ ਖੜੇ ਹਨ ਅਤੇ ਕਾਲੀ ਦਲ ਦੀ ਚੜ੍ਹਦੀ ਕਲਾ ਲਈ ਜੇਲਾ ਤੱਕ ਹੰਡਾਈਆਂ ਹੁਣ ਜਥੇਦਾਰ ਮਹਾ ਸਿੰਘ ਵੀ ਆਪਣੇ ਫਰਜ਼ਾਂ ਨੂੰ ਤੰਦੇਹੀ ਨਾਲ ਨਿਭਾਰੇ ਹਨ ਉਨ੍ਹਾਂ ਦੱਸਿਆ ਕਿ ਸ਼੍ਰੋਮਣੀ ਕਾਲੀ ਦਲ ਬਦਲ ਦੀ ਸਮੁੱਚੀ ਟੀਮ ਪਰਿਵਾਰ ਨਾਲ ਦੁੱਖ ਦਾ اظہار ਕਰਦੀ ਹੈ ਅਤੇ ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ ਖੜੀ ਹੈ ਇਸ ਮੌਕੇ ਬਲਦੇਵ ਸਿੰਘ ਖਹਿਰਾ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੀਮ ਕੁਮਾਰ ਸਮਾਜ ਸੇਵੀ ਮਨਦੀਪ ਸਿੰਘ ਗੋਰਾ ਜੱਥੇਦਾਰ ਹਰਜੀਤ ਸਿੰਘ ਲੱਲੀਆਂ ਇੰਦਰਜੀਤ ਸਿੰਘ ਖੈਰਾ ਨਿਰਪਾਲ ਸਿੰਘ ਪਾਲਾ ਮਨਜੀਤ ਸਿੰਘ ਬਿੱਲਾ ਗੌਰਵ ਸ਼ਰਮਾ ਹਰਪਗਵੰਤ ਸਿੰਘ ਕੁਲਦੀਪ ਸਿੰਘ ਮਨਜੀਤ RAM ਕੁਲਦੀਪ ਸਿੰਘ ਬਾਸਪਾ ਰਵਿੰਦਰ ਸਿੰਘ ਬੇਬੀ ਭੁਪਿੰਦਰ ਸਿੰਘ ਚਨੈਲਪੱਟੀ ਅਮਜਿਤ ਢੇਸੀ ਦੀਪਕ ਰਸੂਲਪੁਰੀਆ ਅਤੇ ਭਾਰੀ ਗਿਣਤੀ ਵਿੱਚ ਹੋਰ ਹਾਜ਼ਰ ਸਨ ਖਰਸੋ ਅੱਜ ਅੰਤਮ ਦਾਸ ਤੇ ਪਹੁੰਚਿਆ ਗਣਾ ਪਿੰਡ ਸਕੂਲ ਪਰ ਦੇ ਬਹੁਤ ਹੀ ਸਤਾਰਜੁਗ ₹2000 ਸਿੰਦਰਪੁਰ ਹਾਂਜੀ ਸਿੰਦਰਪੁਰ ਦੇ ਬਹੁਤ ਹੀ ਸਤਾਰਜੋਬ ਪਰਿਵਾਰ ਜਿਹੜੇ ਮੈਂਬਰ ਜਿਹੜੇ ਪੂਰੀ ساری ਜ਼ਿੰਦਗੀ ਜਿਨ੍ਹਾਂ ਨੇ ਅਕਾਲੀ ਦਲ ਦੀ ਲੜਾਈ ਸਤਨਵਾਸੀ ਬਾਬਾ ਨਯਾਰਾ ਸਿੰਘ ਜੀ ਉਹਨਾਂ ਦੇ بیٹے ਉਹਨਾਂ ਦੀ ਜਨਮ ਦਿਨ ਤੇ ਮਰਦਾਸ ਮੁਕੇ ਕੱਫੇ ਹੋਏ ਆ ਬਾਪੂ ਸਰਪੰਚ ਸਿੰਘ ਜੀ ਤੇ ਉਹਨਾਂ ਦਾ ਜਿਹੜਾ ਸੰਸਕਾਰ ਹੈ ਤੇ ਸਾਰੇ ਪਿੰਡ ਵਾਸੀ ਸੋਤਾਨੀ ਤੋਂ ਜੋ ਆਪਾਂ ਦੇਖੀਏ ਤੁਹਾਨੂੰ ਤੇ ਜਿਹੜਾ ਪਰਿਵਾਰ ਹੈ ਸ਼ੁਰੂ ਤੋਂ ਜਿਹੜਾ ਸ਼ੋਮਨੀ ਅਕਾਲੀ ਗੱਲ ਦੇ ਨਾਲ ਚਾਹੇ ਪੰਜਾਬ ਦੀ ਗੱਲ ਹੋਵੇ ਚਾਹੇ ਪੰਜਾਬੀਆਂ ਦੀ ਗੱਲ ਹੋਵੇ ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਪਰਿਵਾਰ ਦੀ ਰਹੀ ਹੈ। ਬਾਬਾ ਹਜ਼ਾਰਾ ਸਿੰਘ ਵੀ ਅਕਾਲੀ ਤੇ ਜਿਹੜੇ ਅੱਜ ਜਿਹੜਾ ਇਹ ਸੰਸਕਾਰ ਹੈ ਉਹ ਸਰਦਾਰ ਭੱਜਨ ਸਿੰਘ ਜੀ ਤੇ ਪੀਤ ਮਾਤਾ ਨਰਿੰਜਨ ਕੌਰ ਜੀ ਇਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਸ਼ੋਮਨੀ ਕਾਲੀਦਲ ਦੇ ਲਈ ਜਿਹੜੀ ਸਮਰਪਿਤ ਕੀਤੀ ਹੈ। ਔਰ ਅੱਜ ਉਹਨਾਂ ਦੇ بیٹے ਜਿਹੜੇ ਜਗਦਰ ਮਹਾਸਿੰਘ ਜੀ ਉਹ ਜਿਹੜਾ ਸਮਾਜ ਦੀ ਦਿੱਥੇ ਸੇਵਾ ਕਰਦੇ ਆ ਉੱਥੇ ਪਿੰਚ ਦੇ ਨਾਲ ਸ਼ੋਮਨੀ ਕਾਲੀਦਲ ਦੇ ਨਾਲ ਜਿਹੜਾ ਜੁੜੇ ਹੋਏ ਆ ਉਹ ਦਿਨ ਦਾ ਸੇਵਾ ਕਰਦੇ ਆ। ਜਿੱਥੇ ਅੱਜ ਪਰਿਵਾਰ ਨੂੰ ਘਾਟਾ ਪਿਆ ਹੈ। ਉਸੇ ਸ਼ੋਮਨੀ ਕਾਲੀਦਲ ਨੂੰ ਦੀ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਿਉਂਕਿ ਜਦੋਂ ਕੰਨ ਇਨਸਾਨ ਦੁਨੀਆ ਤੋਂ ਜਾਣਦੇ ਆ ਜਿਹੜੇ ਆਪਣੀ ਸਾਰੀ ਜ਼ਿੰਦਗੀ ਸਮਾਜ ਨੂੰ ਲਾਉਂਦੇ ਆ ਤੇ ਉਹਦੀ ਕਮੀ ਨੂੰ ਪੂਰੀ ਨਹੀਂ ਹੋ ਸਕਦੀ ਉਸ ਦਾਸ ਆਪਣੇ ਵੱਲੋਂ ਸ਼ਰਮੀ ਚਾਹੀਦਲ ਵਿਧਾਨ ਸਭਾ ਹਲਕਾ ਫਲੋਰ ਬਨੂ ਬਾਪੂ ਜੀ ਨੂੰ ਸਰਦਾਰੀ ਕੁਲਪਿੰਟ ਕਰਦੇ ਆ ਤੇ ਮਾਲਕ ਦੇ ਚਰਨਾਂ ਤੇ ਅਰਦਾਸ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਜਿਹੜਾ ਪਰਿਵਾਰ ਜਿੱਦਾਂ ਪਹਿਲਾਂ ਸਮਾਜ ਦੀ ਕੌਮ ਦੀ ਪੰਥ ਦੀ ਸੇਵਾ ਕਰਦਾ ਆ ਉਸੇ ਤਰ੍ਹਾਂ ਦੀ ਸੇਵਾ ਜਿਮਾਉਂਦਾ ਹੈ